ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ maabolipunjabimalout ਦੇ ਵਿੱਚ। ਤੇ ਜਿਵੇਂ ਅਸੀਂ ਰੈਗੂਲਰ ਕਰ ਰਹੇ ਹਾਂ ਵਰਨਮਾਲਾ ਯਾਦ, ਤੇ ਪੰਜਾਬੀ ਸਿੱਖਣ ਤੋਂ ਪਹਿਲਾਂ ਵਰਨਮਾਲਾ ਕਰਨਾ ਜ਼ਰੂਰੀ ਹੈ। ਤਾਂ ਅਸੀਂ ਕੱਲ੍ਹ ਊੜੇ ਬਾਰੇ ਤੁਹਾਨੂੰ ਮੈਂ ਦੱਸਿਆ ਸੀ ਤੇ drawing ਵੀ ਬਣਾ ਕੇ ਦਿਖਾਈ ਸੀ, ਤੇ ਉਸੇ ਤਰ੍ਹਾਂ ਅੱਜ ਵੀ ਮੈਂ ਤੁਹਾਨੂੰ ਐੜੇ ਬਾਰੇ ਦੱਸੂੰਗੀ। ਯਾਨੀ ਕਿ ਵਰਨਮਾਲਾ ਦਾ ਦੂਸਰਾ ਅੱਖਰ ਐੜਾ ਹੁੰਦਾ ਹੈ, ਐੜਾ ਅੱਖ। ਤੇ ਉਹਦੀ ਮੈਂ drawing ਬਣਾ ਕੇ ਮੈਂ ਤੁਹਾਨੂੰ ਦਿਖਾਉਂਗੀ। drawing ਮੈਂ ਇਸ ਲਈ ਬਣਾਉਂਦੀ ਹਾਂ ਕਿਉਂਕਿ ਆਪਾਂ ਨੂੰ ਪੜ੍ਹਨ ਦੇ ਵਿੱਚ ਦਿਲਚਸਪੀ ਹੋ ਜਾਏ ਤੇ ਨਾਲ ਦੀ ਨਾਲ ਆਪਣਾ drawing ਦਾ ਜਿਹੜਾ ਸਿਲੇਬਸ ਹੈ ਉਹ ਵੀ ਕੰਪਲੀਟ ਹੋ ਜਾਏ। ਤਾਂ ਸ਼ੁਰੂਆਤ ਕਰਦੇ ਹਾਂ ਫਿਰ। ਕੱਲ੍ਹ ਆਪਾਂ ਪੜ੍ਹਿਆ ਸੀ ਊੜਾ ਊਠ, ਤੇ ਅੱਜ ਆਪਾਂ ਪੜ੍ਹਾਂਗੇ ਵਰਨਮਾਲਾ ਦਾ ਦੂਸਰਾ ਅੱਖਰ ਐੜਾ ਅੱਖ। ਤੇ ਆਪਾਂ ਐੜਾ ਕਿਸ ਤਰ੍ਹਾਂ ਬਣਾਉਣਾ ਹੈ, ਕਿਸ ਤਰ੍ਹਾਂ ਲਿਖਣਾ ਹੈ, ਇਹ ਤੁਹਾਨੂੰ ਮੈਂ ਦੱਸ ਰਹੀ ਹਾਂ। ਐੜਾ ਲਿਖਾਂਗੇ। ਇਹ ਹੋ ਗਿਆ ਐੜਾ। ਐੜਾ ਨੂੰ ਥੋੜ੍ਹਾ ਜਿਹਾ ਸੋਹਣਾ ਬਣਾਵਾਂਗੇ, ਯਾਨੀ ਕਿ ਜਿਵੇਂ ਮੈਂ ਕੱਲ੍ਹ ਦੱਸਿਆ ਸੀ ਕਿ ਆਪਣੀ ਪੰਜਾਬੀ ਦੀ ਜੋ ਲਿਖਾਈ ਹੈ, ਜਿਹਨੂੰ ਆਪਾਂ ਇੰਗਲਿਸ਼ 'ਚ ਰਾਈਟਿੰਗ ਕਹਿ ਦਿੰਦੇ ਹਾਂ ਅੰਗਰੇਜ਼ੀ ਦੇ ਵਿੱਚ, ਉਹ ਆ ਜਾਂਦਾ ਹੈ। ਉਹਨੂੰ ਯਾਨੀ ਕਿ ਆਪਣੀ ਲਿਖਾਈ ਨੂੰ ਪੂਰਾ ਸੁੰਦਰ ਅਤੇ ਸੋਹਣਾ ਬਣਾਉਣਾ ਹੈ। ਇਹ ਹੋ ਗਿਆ ਜੀ ਆੜਾ। ਅਤੇ ਐੜਾ, ਐੜਾ ਦਾ ਮਤਲਬ ਹੁੰਦਾ ਹੈ ਅੱਖ। ਅਤੇ ਅੱਖ ਤੁਹਾਨੂੰ ਮੈਂ ਬਣਾਉਣੀ ਸਿਖਾਉਂਗੀ drawing, ਯਾਨੀ ਕਿ ਆਪਾਂ ਇੱਕ ਦੇ ਨਾਲ, ਇੱਕ ਸਬਜੈਕਟ ਦੇ ਨਾਲ ਦੋ ਸਬਜੈਕਟ ਬਣਾਉਂਦੇ ਹਾਂ। ਮੈਂ ਤੁਹਾਨੂੰ ਅੱਖ ਦੀ ਜੋ drawing ਹੈ ਉਹ ਵੀ ਨਾਲ ਨਾਲ ਸਿਖਾਵਾਂਗੀ। ਇਹ ਬਣ ਗਈ ਹੈ ਜੀ ਸਾਡੀ ਅੱਖ। ਅੱਖ ਦੀ ਛੋਟੀ ਜੀ ਇਹ ਲਾਈਟ ਪਾ ਦਿੱਤੀ ਹੈ ਮੈਂ। ਅੱਖ ਕਿੱਦਾਂ ਬਣਾਈ ਦੀ ਹੈ ਇਹ ਵੀ ਤੁਹਾਨੂੰ ਨਾਲ ਦੀ ਨਾਲ ਦੱਸਾਂਗੀ।
ਪਹਿਲਾਂ ਆਪਾਂ ਇਹਨੂੰ ਹਲਕਾ ਜਿਹਾ ਡਰਾ ਕਰ ਲੈਂਦੇ ਹਾਂ ਇਸ ਤਰ੍ਹਾਂ। ਹੁਣ ਆਪਾਂ ਇਹਨੂੰ ਥੋੜ੍ਹਾ ਜਿਹਾ ਹੋਰ ਅੱਗੇ ਵਧਾ ਦਾਂਗੇ, ਯਾਨੀ ਕਿ ਹੋਰ ਸੋਹਣਾ ਬਣਾ ਦਾਂਗੇ ਇਹਨੂੰ। ਇਹ ਹੈ ਜਿਹੜਾ ਅੱਖ ਦਾ ਵਿਚਲਾ ਪੁਆਇੰਟ। ਇਹਦੇ ਨਾਲ ਕੀ ਹੈ ਕਿ ਸਾਨੂੰ ਅਗਲਾ ਜੋ ਅੱਖਰ ਆਪਾਂ ਪੜ੍ਹ ਰਹੇ ਹਾਂ ਵਰਨਮਾਲਾ ਦਾ, ਉਹ ਬੜੀ ਵਧੀਆ ਤਰੀਕੇ ਨਾਲ ਯਾਦ ਹੋ ਸਕਦਾ ਹੈ ਅਤੇ ਆਪਾਂ ਨੂੰ ਇੱਕ ਵਾਰੀ 'ਚ ਹੀ ਸਮਝ ਆ ਜਾਂਦਾ ਕਿ ਆਪਾਂ ਐੜਾ ਬਣਾਇਆ ਸੀ, ਲਿਖਿਆ ਸੀ, ਅਤੇ ਉਹ ਆਪਾਂ ਨੂੰ ਹਮੇਸ਼ਾ ਯਾਦ ਰਹੂਗਾ ਕਿ ਉਹਨੂੰ ਆਪਾਂ ਹੋਰ ਵੀ ਸੋਹਣੇ ਤਰੀਕੇ ਨਾਲ ਆਪਾਂ ਉਹਨੂੰ ਬਣਾਉਣ ਦੀ ਕੋਸ਼ਿਸ਼ ਕੀਤੀ, ਯਾਦ ਕਰਨ ਦੀ ਕੋਸ਼ਿਸ਼ ਕੀਤੀ drawing ਬਣਾ ਕੇ। ਜਿਹੜੀ ਆ ਉੱਪਰ ਲਾਈਨ ਜਾਂਦੀ ਆ, ਇਹਨੂੰ ਆਪਾਂ ਪੂਰਾ ਡਾਰਕ ਕਰ ਦਾਂਗੇ ਇਸ ਤਰ੍ਹਾਂ। ਅਤੇ ਜਿਹੜੀ ਨੀਚੇ ਵਾਲੀ ਲਾਈਨ ਹੁੰਦੀ ਆ, ਆਪਾਂ ਉਹਨੂੰ ਇੱਥੋਂ ਡਾਰਕ ਕਰਨਾ ਸਾਈਡ ਤੋਂ, ਥੋੜ੍ਹਾ ਜਿਹਾ, ਬਾਹਲਾ ਨਹੀਂ ਕਰਨਾ। ਅਤੇ ਹੁਣ ਸਾਡੇ ਕੋਲੇ ਬਰਾਊਨ ਕਲਰ ਹੈ ਜਿਹੜਾ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਭਰ ਦੇਵਾਂਗੇ।
ਜਿੱਥੇ ਵੀ ਆਪਾਂ ਨੂੰ ਇਹਦੇ ਵਿੱਚ ਕੋਈ ਕਮੀ ਲੱਗਦੀ ਹੈ ਤਾਂ ਆਪਾਂ ਉਹਨੂੰ ਦੂਸਰੀ ਵਾਰੀ ਫੇਰ ਇਸ ਤਰ੍ਹਾਂ ਭਰਨ ਦੀ ਕੋਸ਼ਿਸ਼ ਕਰਾਂਗੇ। ਤੇ ਇਹ ਆਪਾਂ ਬਣਾਤੀ ਹੈ ਉਹਦੀ ਜਿਹੜੀ ਆਪਾਂ ਆਈਬ੍ਰੋ ਕਹਿ ਦਿੰਦੇ ਹਾਂ, ਇਹ ਵਾਲੀ। ਹੁਣ ਆਪਾਂ ਇਹਦੇ ਵਿੱਚ ਯਾਨੀ ਕਿ ਇਹ ਸਿੱਖਿਆ ਕਿ ਆਪਾਂ ਆੜੇ ਦਾ ਮਤਲਬ ਕੀ ਹੁੰਦਾ।
ਚੱਲ ਜੈਸਮੀਨ, ਇੱਧਰ ਵੇਖੀ।
ਇੱਦਾਂ ਕਰ ਜੈਸਮੀਨ, ਵੇਖੀ, ਇੱਦਾਂ ਸਪੀਕਰ ਤੇ ਵੇਖੋ ਇੱਦਾਂ ਮੈਂ।
ਤੇ ਇਹ ਆਪਣੀ ਅੱਖ ਬਣ ਕੇ ਹੋ ਗਈ ਹੈ ਤਿਆਰ। ਤੁਸੀਂ ਦੇਖੋ ਕਿ ਆਪਾਂ ਪੰਜਾਬੀ ਦੇ ਨਾਲ ਆਪਣੀ drawing ਵੀ ਕੰਪਲੀਟ ਕੀਤੀ ਹੈ।
ਵੇਖੀ, ਉਹਨਾਂ ਨੂੰ
ਤਾਂ ਆਪਾਂ ਆੜੇ ਦੇ ਨਾਲ ਅੱਖ ਵੀ ਬਣਾ ਕੇ ਵੇਖਣੀ ਆ, ਜਾਣੀ ਕਿ ਆਪਾਂ ਨੂੰ drawing ਵੀ ਆਉਣੀ ਚਾਹੀਦੀ ਹੈ। ਬੜਾ ਇੰਟਰਸਟਿੰਗ, ਜਿਹੜਾ ਦਿਲਚਸਪ ਹੈ ਜੋ ਅਸੀਂ ਇਹ ਚੀਜ਼ ਬਣਾਈ ਹੈ। ਤੇ ਨਾਲੇ ਵਰਨਮਾਲਾ ਦਾ ਦੂਸਰਾ ਅੱਖਰ ਐੜਾ ਅੱਖ। ਤੁਸੀਂ ਨਾਲ drawing ਵੀ ਬਣਾ ਕੇ ਦੇਖਣੀ ਹੈ ਤੇ ਇਹ ਚੀਜ਼ ਲਿਖ ਕੇ ਵੀ ਦੇਖਣੀ ਹੈ। ਤਾਂ ਅੱਜ ਲਈ ਇੰਨਾ ਹੀ, ਧੰਨਵਾਦ।